ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਤੁਸੀਂ ਅ, ਮਨਪ੍ਰੀਤ ਦੇ ਕੀ ਲੱਗਦੇ ਹੋ?
ਚਾਚਾ।
ਕੀ ਹੋਇਆ ਜੀ ਇਹ ਕਾਰ?
ਰਾਤ ਲੜਾਈ ਪਈ ਹੈ ਕਿਤੇ ਮਾੜੀ ਮੋਟੀ, ਉਹਦੇ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਕੀ ਨਾ ਜੀ, ਕਿਰਪਾਨ ਮਾਰੀ ਹੈ, ਫੋੜੋ ਮਾਰਿਆ, ਬਾਂਹ ਵੱਢੀ, ਕਿਰਚ ਕੁਰਚ ਵੀ ਮਾਰੀ ਹੈ।
ਮਨਪ੍ਰੀਤ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਜੀ?
ਨਾ ਨਾ, ਪਟਿਆਲੇ ਜਾ ਕੇ ਹੋਈ ਹੈ ਜੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਜੀ ਮਨਪ੍ਰੀਤ ਦੇ?
ਮੈਂਬਰ ਤਾਂ ਪ- ਉਹ ਤਾਂ ਭੈਣ ਭਾਈ ਆ ਉਹ।
ਕੱਲਾ ਕੱਲਾ ਹੀ ਸੀ ਜੀ?
ਇਕੱਲੇ ਹੀ ਰਹੇ।
ਵਿਆਹ ਹੋਇਆ ਸੀ ਮਨਪ੍ਰੀਤ?
ਹਾਂਜੀ ਹਾਂ।
ਬੱਚੇ ਮਨਪ੍ਰੀਤ ਦੇ ਕੋਲ?
ਇੱਕ ਮੁੰਡਾ ਹੈ।
ਕਿੰਨੇ ਸਾਲ ਦਾ ਜੀ ਬੇਟਾ ਉਹਨਾਂ ਕੋਲ?
ਹੁਣ ਛੇ ਕੁ ਸਾਲ ਗਏ।
ਇਹ ਮਨਪ੍ਰੀਤ ਦੇ ਜੀ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ, ਪਰਿਵਾਰ ਦੇ ਰੋਸ ਕਰਨ ਲਈ ਪਿੰਡ ਦੇ। ਕੀ ਨਾਂ ਜੀ ਤੁਹਾਡਾ?
ਸੰਦੀਪ ਕੌਰ।
ਅੱਛਾ, ਕਿਹੜੀ ਮਨਪ੍ਰੀਤ ਦੀ ਡੈਥ ਹੋਈ ਹੈ, ਕਿਵੇਂ ਤੁਸੀਂ ਦੱਸ ਸਕਦੇ ਹੋ ਜੀ?
ਹਾਂਜੀ, ਅ, ਮੇਰਾ ਬ੍ਰਦਰ ਹੈ ਜੀ ਉਹ, ਤੇ ਮਤਲਬ ਕਿ ਖੇਤ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ, ਮਤਲਬ ਕਿ ਚਾਰ ਪੰਜ ਮੁੰਡਿਆਂ ਨੂੰ ਉਹਨੇ ਘੇਰਾ ਪਾਇਆ ਤੇ ਮਤਲਬ ਕਿ ਬੇਰਹਿਮੀ ਨਾਲ ਉਹਦੇ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ, ਜਿਸ ਦੇ ਕਾਰਨ ਉਹਦੀ ਡੈਥ ਹੋ ਗਈ ਆ। ਤੇ
ਪਰਿਵਾਰ ਦੇ ਵਿੱਚ ਬੱਚਾ ਉਹਨਾਂ ਦੇ ਕਿੰਨੇ ਸਾਲ ਦਾ ਜੀ?
ਛੇ ਕੁ ਸਾਲ ਦਾ ਬੇਟਾ ਹੀ ਸਾਰਾ, ਪੰਜ ਛੇ ਸਾਲ ਦਾ ਬੇਟਾ ਹੀ ਉਸਦਾ, ਤੇ ਇਕੱਲਾ ਹੀ ਮਤਲਬ ਕਿ ਸੀਗਾ ਉਹਦੀ ਅ, ਕਰਨ ਧਰਨ ਵਾਲਾ ਵੀ ਉਹ, ਤੇ ਬੜੇ ਬੁਰੇ ਤਰੀਕੇ ਨਾਲ ਉਹਦੇ ਮਤਲਬ ਕਿ ਸੱਟਾਂ ਮਾਰੀਆਂ ਨੇ, ਸਿਰ 'ਚ ਵੀ ਮਾਰੀਆਂ ਨੇ।
ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰ ਰਹੇ ਹੋ?
ਮੈਂ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਜਿਨ੍ਹਾਂ ਨੇ ਜੋ ਕਰਿਆ ਇਹ ਤਾਂ ਉਹ ਮਤਲਬ ਕਿ ਉਹਨਾਂ ਨੂੰ ਬੇਰਹਿਮੀ ਨਾਲ ਮਤਲਬ ਕਿ ਜਿਵੇਂ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਇਆ ਜਾਵੇ। ਬਸ ਇਹੀ ਬੇਨਤੀ ਹੈ ਜੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਬਹੁਤ ਐਵੇਂ ਦੀਆਂ ਘਟਨਾਵਾਂ ਕਰੀਆਂ ਨੇ, ਪਹਿਲਾਂ ਵੀ ਉਹਨਾਂ ਨੇ ਬਹੁਤ ਲੜਾਈਆਂ ਕੁੱਟਮਾਰ ਕਰੀਆਂ ਨੇ ਜੀ, ਸ਼ਾਇਦ ਕਤਲ ਵੀ ਉਹਨਾਂ ਨੇ ਕਰਿਆ ਇੱਕ ਪਹਿਲਾਂ। ਤੇ ਮਤਲਬ ਕਿ ਠੀਕ ਹੈ, ਕੁੱਟ ਲੈਂਦੇ ਜੀ, ਮਾਰ ਲੈਂਦੇ ਮਤਲਬ ਕਿ, ਬਟ ਕਿਸੇ ਦੀ ਜਾਨ ਲੈਣੀ ਚੰਗੀ ਗੱਲ ਨਹੀਂ ਹੁੰਦੀ। ਕਿਸੇ ਦਾ ਪਰਿਵਾਰ ਉਹਨਾਂ ਨੇ ਉਜਾੜਿਆ ਆ।
ਉਹ ਖੇਤ 'ਚ- ਖੇਤ ਮੇਰਾ ਨਾਮ ਪਾਲ ਸਿੰਘ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ? ਅੱਛਾ ਜੀ, ਕੀ ਕਿਹਦੀ ਡੈਥ ਹੋਈ ਹੈ ਜੀ, ਕੀ ਨਾਮ ਆ ਉਹ ਮੁੰਡੇ ਦਾ?
ਭਤੀਜੇ ਦਾ, ਮਨਪ੍ਰੀਤ ਦਾ ਜੀ।
ਅੱਛਾ ਜੀ, ਕੀ ਘਟਨਾ ਕੀ ਵਾਪਰੀ ਹੈ ਜੀ ਰਾਤ, ਕਿੰਨੇ ਕੁ ਵਜੇ ਦਾ ਕੰਮ ਹੈ?
ਪਤਾ ਦਸ ਕੁ ਵਜੇ ਕੇ ਗੇਟ 'ਚ, ਸਾਨੂੰ ਤਾਂ ਸਵੇਰੇ ਪੰਜ ਵਜੇ ਪਤਾ ਲੱਗਿਆ ਵੀ ਉਹ ਦਸ ਕੁ ਵਜੇ ਕੇ ਗੇਟ 'ਚ ਕੁੱਟਿਆ ਚਾਰ ਮੁੰਡਿਆਂ ਨੇ।
ਹਾਂ। ਹਾਂ, ਕੌਣ ਨੇ ਜੀ ਉਹ ਮੁੰਡੇ ਜਿਹੜਾ ਨੇ ਕੁੱਟਿਆ ਗਿਆ?
ਉਹ ਦੋ ਤਾਂ ਚੱਕੀ ਵਾਲੇ ਆ, ਜੀਤ ਚੱਕੀ ਵਾਲੇ ਦੇ ਮੁੰਡੇ।
ਹਾਂ।
ਬਲਕਾਰ ਡਾਕਟਰ ਹੈ।
ਹਾਂ।
ਇੱਕ ਪਿੰਡ ਦੇ ਦਰਸ਼ਨ ਸਿੰਘ ਵਾਲਾ ਉਹਦਾ ਮੁੰਡਾ।
ਹਾਂ।
ਇੱਕ ਰੁਲਦੂ ਝੋਲ ਦਾ ਪੋਤਾ ਜੀ,
ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਜਿਹੜਾ ਡੈਥ ਹੋਈ?
ਉਨੱਤੀ ਸਾਲ ਆ ਜੀ।
ਨਹੀਂ, ਪਹਿਲਾਂ ਲੜਾਈ ਸੀ ਜੀ ਕੋਈ ਇਹਨਾਂ ਦੀ, ਕੀ ਗੱਲ ਵਾ?
ਪਹਿਲਾਂ ਕੋਈ ਐਡੀ ਕੁ ਲੜਾਈ ਤਾਂ ਹੈ ਨਹੀਂ, ਜਾਣੀ ਕਿ ਪਹਿਲਾਂ ਤਾਂ ਆਪਸ ਵਿੱਚ ਪਿਆਰ ਵੀ ਹੈਗਾ ਤਾ, ਉਹਦੇ ਬਾਅਦ ਮਾੜਾ ਮੋਟਾ ਹੋ ਗਈ ਹੋਣੀ ਵੀ ਨਿਬੜਿਆ ਹੋਇਆ ਦਾ ਕੰਮ।
ਹਾਂ ਹਾਂ ਹਾਂ।
ਬਾਕੀ ਹੁਣ ਰਾਤ ਪਤਾ ਨਹੀਂ ਇਹਨਾਂ ਦਾ ਕੀ ਬਣਿਆ ਕੀ ਨਹੀਂ।
ਅੱਛਾ ਜੀ।
ਹਾਂ, ਇਸ ਕਰਕੇ ਉਹ ਕੁੱਟਿਆ, ਬਾਂਹ ਵੀ ਨਹੀਂ ਵੱਢਦੀ ਕਿੰਨੀ ਕੁ ਵੱਢੀ ਆ, ਬਾਕੀ ਸਿਰ 'ਚ ਸੱਟਾਂ ਮਾਰੀਆਂ।
ਹਾਂ। ਸਿਰ 'ਚ ਕਾਹਦੇ ਨਾਲ ਸਿਲੰਡਰ ਮਾਰਿਆ ਜੀ, ਕੀ ਮਾਰਿਆ?
ਪਤਾ ਨਹੀਂ ਕੀ ਮਾਰਿਆ, ਕਹਿੰਦੇ ਕੋਈ ਕਹੀ ਕੁਹੀ ਪਈ ਦੀ ਫੌੜਾ ਪਿਆ ਦਾ, ਉਹ ਪੁਲਿਸ ਵਾਲੇ ਕਹਾਂ ਲੈ ਕੇ ਚੱਕ ਚੁੱਕ ਕੇ,
ਛੁਰੇ ਛਾਰੇ ਮਾਰੇ ਨੇ? ਅੱਛਾ ਜੀ। ਤੇ ਉਹ ਬੰਦੇ ਫੜ ਲਏ ਜੀ ਹੁਣ ਪੁਲਿਸ ਨੇ ਕਿਵੇਂ?
ਪਤਾ ਨਹੀਂ ਫੜਿਆ ਕਿ ਨਹੀਂ, ਉਹ ਨਹੀਂ ਕਹਿੰਦੇ ਕਹਾ ਮੰਮੀ ਮੰਮੀ ਦਾ ਲੈ ਕੇ ਗਿਆ ਉਹਦੇ ਮੁੰਡੇ ਨੂੰ, ਬਾਕੀ ਪਤਾ ਨਹੀਂ ਹੁਣ।
ਅੱਛਾ ਜੀ। ਹੁਣ ਬਿਆਨ ਲਿਖ ਲਏ ਪੁਲਿਸ ਨੇ ਤੁਹਾਡਾ?
ਹਾਂ, ਇਹ ਬਿਆਨ ਪੁਲਿਸ ਵਾਲੇ ਤਾਂ ਇੱਥੇ ਜਦੇ ਮੁੜ ਗਏ ਨਾਲ ਦੀ ਨਾਲੇ।
ਕੀ ਮੰਗ ਕੀ ਕਰਦੇ ਹੋ ਬਾਪੂ ਜੀ?
ਹੈਂ,
ਕੀ ਮੰਗ ਕਰਦੇ ਹੋ ਪੁਲਿਸ ਤੋਂ?
ਇਹੀ ਮੰਗ ਕਰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜੋ ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਮਾਰਨਗੇ।
ਹਾਂ, ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਵਗੈਰਾ ਸੀ ਜੀ ਜਿਹੜੇ ਮੁੰਡਿਆਂ ਨੇ ਮਾਰਿਆ ਹੈਗਾ?
ਪਹਿਲਾਂ ਇਹਨਾਂ ਨੇ ਜਾਫਰ ਮਾਰਿਆ ਦਾ ਘੁਮਾਰਾਂ ਦਾ ਮੁੰਡਾ ਬੁੜਾ
ਹਾਂ ਹਾਂ।
ਚੱਕ ਜੀ ਡਾਕਟਰ ਨੇ।
ਇਸੇ ਮੁੰਡੇ ਨੇ ਮਾਰਿਆ ਸੀ ਜੀ?
ਹਾਂ, ਡਾਕਟਰ ਆ ਜਿਹੜੇ ਚੱਕ ਡੰਗਰਾਂ ਦਾ, ਉਹਨਾਂ ਨੇ।
ਹਾਂ ਹਾਂ। ਅੱਛਾ ਜੀ।
ਹਾਂ।
ਬੇਬੇ ਜੀ, ਕੀ ਨਾਮ ਹੈਗਾ ਤੇ ਕੀ ਸਾਰੀ ਇਹ ਗੱਲਬਾਤ?
ਮੇਰਾ ਨਾਮ ਤਾਂ ਭਾਈ ਸ਼ੇਰ ਕੌਰ ਆ, ਮੇਰੇ ਪੁੱਤ ਦੇ ਨਾਮ ਮਨਪ੍ਰੀਤ ਸਿੰਘ।
ਅੱਛਾ ਜੀ, ਪੋਤਾ ਸੀ ਜੀ ਤੁਹਾਡਾ?
ਹਾਂ, ਪੁੱਤ ਆਉਗੇ।
ਕੀ ਘਟਨਾ ਕੀ ਵਾਪਰੀ ਹੈ ਜੀ?
ਮੈਂ ਖੇਤ ਚੋਂ ਆਇਆ ਬਾਈ, ਸਾਨੂੰ ਨਹੀਂ ਪਤਾ।
ਹਾਂ
ਉਹਦਾ ਬਾਪ ਉਹਦੇ ਮੋਟਰ ਟਰੈਕਟਰ ਤੇ ਉਤਰ ਗਿਆ, ਕਹਿੰਦਾ ਉਹਨੂੰ ਫੋਨ ਕਰਿਆ, ਸਾਨੂੰ ਕੋਈ ਪਤਾ ਨਹੀਂ ਪੁੱਤ।
ਹਾਂ।
ਉਹ ਘਰੇ ਆ ਗਿਆ, ਉਹ ਉੱਥੇ ਮੈਨੂੰ ਤਾਂ ਦਸ ਗਿਆਰਾਂ ਵਜੇ ਪਤਾ ਲੱਗਿਆ ਵੀ ਇਹ ਕੁਛ ਹੋਇਆ।
ਅੱਛਾ ਜੀ।
ਇਹ ਲਿਆਏ ਜਾ ਕੇ, ਮੇਰੇ ਵਰਗੀ ਦਾ ਤੜਕੇ ਹੀ ਪਤਾ ਲੱਗਿਆ ਵੀ ਉਹ ਕੁਛ ਬਣ ਗਿਆ, ਦਾਖਲ ਹੈ ਬਈ।
ਅੱਛਾ। ਹਾਂ।
ਉਹ ਪੰਜ ਚਾਰ ਜਣੇ ਥੇ।
ਕੌਣ ਪਿੰਡ ਦੀ ਤੇ ਜੀ?
ਪਿੰਡ ਦੇ ਹੀ ਹੈ।
ਕੀ ਪਤਾ ਜੀ ਕੋਈ ਨਾਮ ਨੂੰ?
ਪਿੰਡ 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 ਦਾ ਉੱਧਰ ਹੈ, ਦੋ ਭਾਈ ਤਾਂ ਬਲਕਾਰਾ, ਛੋਟੇ ਭਾਈ ਦੇ ਨਾਂ ਦਾ ਮੈਨੂੰ ਪਤਾ ਨਹੀਂ।
ਅੱਛਾ ਜੀ।
ਦੋ ਇੱਕ ਚਮਾਰਾਂ ਦਾ ਮੁੰਡਾ ਤਾਂ ਇੱਕ ਨਾ ਬੱਗੇ।
ਰੌਲਾ ਕੀ ਸੀ ਮਾਤਾ ਜੀ ਇਹਨਾਂ ਦਾ?
ਹੁਣ ਤਾਂ ਰੌਲਾ ਵੀ ਕਿਸੇ ਦਾ ਨਹੀਂ ਦਾ, ਹੁਣ ਤਾਂ ਸਾਡੇ ਨਾਲ ਕਿਸੇ ਦਾ ਰੌਲਾ ਨਹੀਂ ਤਾਂ ਅਸੀਂ ਤਾਂ ਹੁਣ ਜਾਣ ਹੀ ਨਹੀਂ ਦਿੰਦੇ ਤੇ ਘਰੇ ਹੀ ਰਹਿੰਦਾ ਤਾ।
ਹਾਂ। ਪਹਿਲਾਂ ਵੀ ਲੜਾਈ ਸੀ ਜੀ ਇਹਨਾਂ ਦੀ ਕੋਈ?
ਪਹਿਲਾਂ ਤਾਂ ਨਿਬੜ ਨਿਬੜ ਗਿਆ ਤਾਂ ਉਹਦਾ।
ਕਾਹਦੀ ਲੜਾਈ ਪਈ ਸੀ ਜੀ?
ਪਤਾ ਨਹੀਂ ਬੁੱਗੇ ਮੈਨੂੰ ਤਾਂ ਇਹ ਲੜ ਲੜ ਪਹਾਂ ਜਦ ਉਧਰ ਅੱਧ ਪਾਲਟੀ ਹੋਏ ਮਾਰੇ ਮੁੰਡਿਆਂ ਗੈਲ ਤੀ ਪਹਿਲਾਂ ਵੀ।
ਮੁੰਡੇ ਮੁੰਡਿਆਂ ਦੀ ਲੜਾਈ ਸੀ ਜੀ? ਅੱਛਾ ਜੀ।
ਹੁਣ ਤਾਂ ਕੁਛ ਨਹੀਂ ਦਾ, ਹੁਣ ਤਾਂ ਠੀਕ ਠਾਕ ਤੇ ਸਾਰੇ।
ਅੱਛਾ। ਤੇ ਹੁਣ ਪਰਿਵਾਰ 'ਚ ਵਿਆਹ ਹੋਇਆ ਹੋਇਆ ਸੀ ਜੀ ਮੁੰਡੇ ਦਾ?
ਹੁਣ ਆਪਣੇ ਦਾ ਮੁੰਡਾ ਜਿਹਦੀ ਫੋਟੋ ਤਾਰੀ ਹੈ ਤੁਸੀਂ, ਆ ਪੋਤਾ ਹੈ, ਉਹਦੀ ਦਾਦੀ ਹੈ,
ਹਾਂ ਜੀ। ਹਾਂ। ਅੱਛਾ। ਭੈਣ ਭਾਈ ਕੋਈ ਹੋਰ?
ਭੈਣ ਹੈਗੀ ਹੈ, ਭੈਣ ਤਾਂ ਸਹੁਰੇ ਹੈ।
ਅੱਛਾ ਜੀ। ਹੁਣ ਪੁਲਿਸ ਵਾਲੇ ਆ ਗਏ ਜੀ ਉਰੇ ਬਿਆਨ?
ਪੁਲਿਸ ਵਾਲੇ ਆ ਕੇ ਗਏ ਹੈ, ਹੁਣ ਪੁਲਿਸ ਵਾਲੇ ਗਏ ਆ ਉਹਨਾਂ ਦੇ ਘਰੇ।
ਹਾਂ।
ਹੁਣ ਸਾਨੂੰ ਪਤਾ ਕੋਈ ਨਹੀਂ ਹੈਗਾ ਵੀ ਘ- ਘਰਾਂ ਕੋ ਹੈ।
ਬਿਆਨ ਬਿਆਨ ਲਿਖਾਤੇ ਜੀ ਤੁਹਾਡੇ? ਬਿਆਨ ਲਿਖਾਤੇ?
ਬਿਆਨ ਮਾਰਨ ਨੂੰ ਕੋਈ ਨਹੀਂ ਪੁੱਛਿਆ ਉਹਨਾਂ ਨੇ ਨਾ, ਉਹ ਤਾਂ ਬਾਹਰ ਤੇ ਹੀ ਮੁੜ ਗਏ।
ਡੈੱਡ ਬੋਡੀ ਕਿੱਥੇ ਜੀ ਮੁੰਡੇ ਦੀ?
ਉਹ ਹਸਪਤਾਲ 'ਚ, ਪਾਰਕ ਵਾਲੇ 'ਚ।
ਪਟਿਆਲੇ ਜੀ।
ਹਾਂ, ਪਹਿਲਾਂ ਜਿੰਦਰਾ 'ਚ ਲੈ ਗਏ ਤੇ ਉੱਥੇ ਕਿਸੇ ਨੇ ਨਹੀਂ ਪੁੱਛੇ ਹੋਣੇ ਭਾਈ, ਉਹ ਉੱਥੇ ਲੈ ਗਏ।
ਹਾਂ। ਨਹੀਂ, ਫਿਰ ਹੋਰ ਵੀ ਫੱਟੜ ਆ ਜੀ ਕੋਈ ਕਿ ਇਕੱਲਾ ਇੱਕ ਹੀ ਮੁੰਡਾ ਹੋਇਆ?
ਬੁੱਗੇ ਮਾਰੇ ਤਾਂ ਮੈਨੂੰ ਤਾਂ ਉਸੇ ਦਾ ਪਤਾ ਹੈ।
ਵੀ ਹੋਰ ਨਹੀਂ ਪਤਾ ਬੁੱਗੇ, ਦੇਖੋ ਅਸੀਂ ਤਾਂ
ਇਨਸਾਫ ਮੰਗ ਕੀ ਕਰਦੇ ਹੋ ਜੀ?
ਹੈਂ?
ਕੀ ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ ਮਾਤਾ ਜੀ? ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਐਂ ਕਹਾਂਗੇ ਵੀ ਸਾਨੂੰ ਜਾਓਗੇ ਉਹਨਾਂ ਦਾ ਉਹ ਨਹੀਂ ਹੁੰਦਾ, ਉਹ ਸਾਨੂੰ ਅਸੀਂ ਨਾ ਛੋਕਰੇ ਨੂੰ ਕਿਤੇ ਉੱਧਰ ਉੱਧਰ ਕਰਦੇ ਵੀ ਜੋ ਕਿ ਉਹਨਾਂ ਦੇ ਉਹ ਉਹ ਨਹੀਂ ਫੜੇ ਜਾਂਦੇ। ਅਸੀਂ ਤਾਂ ਛੋਕਰੇ ਦਾ ਸੰਸਕਾਰ ਵੀ ਨਹੀਂ ਕਰਦੇ ਹੈਗੇ। ਸਾਡੀ ਤਾਂ ਇਹੋ ਕਹਾਣੀ ਆ ਵੀ ਇੱਕ ਪੁੱਤ ਹੈਂ, ਅਸੀਂ ਕਿਸੇ ਨੂੰ ਕੁਛ ਕਹਿਣਾ ਨਾ, ਬਾਪ ਇੰਨਾ ਸਾਊ ਹੈ, ਚਾਚੇ ਤਾਏ ਇੰਨੇ ਸਾਊ ਹੈ, ਕੋਈ ਅੰਤ ਨਹੀਂ।
ਸਰ, ਇੱਕ ਮੁੰਡੇ ਦੀ ਮੌਤ ਹੋਈ ਹੈ, ਕਾਰਨ ਕੀ ਹੈ? ਕਰਹਾਲੀ ਸਾਹਿਬ ਵਾਲਾ ਮਾਮਲਾ ਕੀ ਸੀ?
ਮਨਪ੍ਰੀਤ ਮਨੀ ਨੂੰ ਰਾਤ ਚਾਰ ਪੰਜ ਮ- ਅਹ ਬਾਈ ਨੇਮ ਨੇ ਲੋਕ ਉਹਨਾਂ ਨੇ ਤੇ ਪੰਜ ਸੱਤ ਹੋਰ ਨੇ ਅਣਪਛਾਤੇ, ਉਹਨਾਂ ਨੇ ਘੇਰ ਕੇ ਕੁੱਟਮਾਰ ਕੀਤੀ ਤੇ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ, ਜਿਹਦੇ ਕਰਕੇ ਦੌਰਾਨ ਇਲਾਜ ਉਹਦੀ ਮੌਤ ਹੋ ਰਾਤ ਹੋ ਗਈ ਸੀ।
ਸਰ, ਜਿਹੜੀ ਸੱਟਾਂ ਦੀ ਗੱਲ ਕਰੋ, ਕਿਸ ਨਾਲ ਵਾਰ ਕੀਤਾ ਗਿਆ ਇਹਦੇ ਉੱਤੇ?
ਕਿਰਪਾਨ ਨਾਲ।
ਕਾਰਨ ਕੀ ਸੀ ਸਰ, ਲੜਾਈ ਦਾ ਕਾਰਨ ਕੀ ਸੀ ਇਹਨਾਂ ਦਾ?
ਇਹਨਾਂ ਦਾ ਕੋਈ ਇਹਨਾਂ ਦੇ ਪਰਿਵਾਰ ਦੀ ਕਿਸੇ ਲੇਡੀ ਨੂੰ ਕੋਈ ਅਹ, ਜਿਹੜੇ ਮਾਰਨ ਵਾਲੇ ਨੇ ਉਹ ਮਾੜੀ ਅੱਖ ਰੱਖਦੇ ਸੀ ਉਹਨਾਂ 'ਚ ਕੋਈ।
ਇਹਨਾਂ ਨੇ ਪਹਿਲੀ ਵਾਰ ਕੰਪਲੇਂਟ ਦਿੱਤੀ ਸੀ ਸਰ, ਕਿ ਪਹਿਲਾਂ ਵੀ ਇਹਨਾਂ ਦੇ ਮਾਂ ਕੋਈ?
ਨਹੀਂ, ਕੰਪਲੇਂਟ ਨਹੀਂ ਦਿੱਤੀ ਕੋਈ। ਆਪਸ 'ਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਤਕਰਾਰਬਾਜ਼ੀ ਹੋ ਗਈ, ਉਹ ਗੱਲ ਲੜਾਈ ਤੱਕ ਵੱਧ ਗਈ, ਲੜਾਈ 'ਚ ਫਿਰ।
ਇਹਦੀ ਉਮਰ ਕੀ ਹੈ, ਨਾਮ ਕੀ ਹੈ ਮੁੰਡੇ ਦਾ?
ਬੱਤੀ ਸਾਲ, ਮਨਪ੍ਰੀਤ ਸਿੰਘ ਮਨੀ।
ਨਾਮ ਕੀ ਹੈ? ਹੁਣ ਇਹਦਾ ਪੋਸਟਮਾਰਟਮ ਵਗੈਰਾ ਕੁਝ ਕਰ ਲਿਆ
ਕਰਵਾਤਾ ਜੀ ਪੋਸਟਮਾਰਟਮ।
ਕਿੱਦਾਂ ਦੀ ਕਾਰਵਾਈ ਕੀਤੀ ਸਰ ਤੁਹਾਡੇ ਵੱਲੋਂ?
ਤਿੰਨ ਸੌ ਦੋ ਦਾ ਪਰਚਾ ਦਿੱਤਾ ਹੈ।
ਬਾਈ ਨੇਮ ਸਰ?
ਭਾਈ।
ਇਹ ਜਿਹੜੇ ਮੁ- ਜਿਨ੍ਹਾਂ ਦੇ ਨਾਮ ਦਿੱਤਾ ਭਾਜੀ, ਇਹ ਕਿੱਥੇ ਦੇ ਆ, ਕੀ ਕੰਮ ਕਰਦੇ?
ਉਸੇ ਪਿੰਡ ਦੇ ਨੇ ਸਾਰੇ, ਖੇਤੀਬਾੜੀ ਕਰਨ ਵਾਲੇ ਨੇ।